ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਕਿਵੇਂ ਸਾਰੇ ਠੀਕ ਠਾਕ ਹੋ? ਆਪਾਂ ਵੀ ਬਿਲਕੁਲ ਠੀਕ ਹਾਂ ਜੀ, ਤੁਹਾਡੀਆਂ ਦੁਆਵਾਂ ਤੇ ਉਸ ਮਾਲਕ ਦੀ ਕਿਰਪਾ ਦੇ ਨਾਲ। ਤੇ ਮਾਫ ਕਰਿਓ ਜੀ, ਆਪਾਂ ਬਹੁਤ ਟਾਈਮ ਤੋਂ ਜਿਹੜੀਆਂ ਵੀਡੀਓ ਬਣਾਉਣੀਆਂ ਬੰਦ ਕੀਤੀਆਂ ਹੋਈਆਂ ਨੇ, ਕਿਉਂਕਿ ਘਰਾਂ ਦੇ ਵਿੱਚ ਕੁਛ ਆਮ ਖਾਸ ਆਪਣੇ ਦੇਖਣ ਵਾਲਾ ਹੁੰਦਾ ਨਹੀਂਗਾ। ਬਸ ਆਹੀ ਕੁਛ ਹੁੰਦਾਗਾ ਵੀ ਘਰੇ ਕੀ ਉੱਠ ਪਏ ਬਸ ਤੇ ਚਾਹ ਪਾਣੀ ਪੀ ਲਿਆ, ਬਾਹਰ ਤੁਰ ਗਏ, ਬਾਹਰੋਂ ਫੇਰ ਘਰੇ ਆ ਗਏ, ਫੇਰ ਆ ਕੇ ਪੈ ਗਏ। ਬਸ ਆਹੀ ਕੁਛ ਹੁੰਦਾ ਆਪਣੇ ਘਰਾਂ ਦੇ ਵਿੱਚ ਤੇ ਬਾਹਲਾ ਕੁਛ ਖਾਸ ਦੇਖਣ ਵਾਲਾ ਨਹੀਂ ਹੈਗਾ। ਤਾਂ ਕਰਕੇ ਆਪਾਂ ਜਿਹੜੀਆਂ ਵੀਡੀਓ ਬੰਦ ਕੀਤੀਆਂ ਹੋਈਆਂ ਨੇ। ਤੇ ਆਪਾਂ ਤੁਹਾਨੂੰ ਪਤਾ ਨਾ, ਆਪਾਂ ਅਨੰਦਪੁਰ ਸਾਹਿਬ ਗਏ ਸੀਗੇ, ਫਤਿਹਗੜ੍ਹ ਸਾਹਿਬ ਜਾ ਗਏ ਸੀ ਪਹਿਲਾਂ ਜੀ, ਫਿਰ ਉਸ ਤੋਂ ਬਾਅਦ ਆਪਾਂ ਅਨੰਦਪੁਰ ਸਾਹਿਬ ਆ ਗਏ ਸੀਗੇ। ਤੇ ਬੜੀ ਖੁਸ਼ੀ ਹੋਈ ਹੈ ਜੀ ਅਨੰਦਪੁਰ ਸਾਹਿਬ ਮੱਥਾ ਟੇਕ ਕੇ, ਆਪਾਂ ਨੂੰ ਦਰਸ਼ਨ ਕਰਕੇ ਉੱਥੋਂ ਦੇ, ਕਿਉਂਕਿ ਆਪਣੇ ਪੰਜੋ ਤਖਤ ਦੀ ਯਾਤਰਾ ਪੂਰੀ ਹੋ ਗਈ ਹੈ ਜੀ। ਪੰਜੋ ਤਖਤਾਂ ਦੇ ਆਪਾਂ ਦਰਸ਼ਨ ਕਰ ਲਏ ਆ। ਤੇ ਨਹੀਂ ਤਾਂ ਤੁਹਾਨੂੰ ਪਤਾ ਹੀ ਆ ਹਨਾ ਵੀ ਲੋਕ ਤਰਸਦੇ ਆ ਨਾ ਦਰਸ਼ਨ ਕਰਨ ਵਾਸਤੇ ਵੀ ਪੰਜੋ ਤਖਤ ਦੀ ਯਾਤਰਾ ਹੋ ਜੇ। ਤੇ ਆਪਣੀ ਛੋਟੀ ਉਮਰ ਦੇ ਵਿੱਚ ਹੀ ਜਿਹੜਾ ਆਪਾਂ ਪੰਜੋ ਤਖਤਾਂ ਦੀ ਯਾਤਰਾ ਕਰ ਲਈ ਆ, ਤੇ ਬਹੁਤ ਭਾਗਾਂ ਵਾਲੇ ਆ ਜੀ, ਰੱਬ ਨੇ ਜਿਨ੍ਹਾਂ ਨੇ ਚਰਨੀ ਲਾ ਕੇ ਰੱਖਿਆ ਆਪਾਂ ਨੂੰ। ਤੇ ਸਭ ਤੋਂ ਪਹਿਲਾਂ ਆਪਾਂ ਦਰਸ਼ਨ ਕੀਤੇ ਸੀਗੇ ਜੀ ਸ਼੍ਰੀ ਦਮਦਮਾ ਸਾਹਿਬ ਦੇ। ਦਮਦਮਾ ਸਾਹਿਬ ਦੇ ਆਪਾਂ ਦਰਸ਼ਨ ਕੀਤੇ ਸੀਗੇ ਤੇ ਉਸ ਤੋਂ ਬਾਅਦ ਕੀਤੇ ਸੀਗੇ ਜੀ ਆਪਾਂ ਅੰਮ੍ਰਿਤਸਰ ਅਕਾਲ ਤਖਤ ਸਾਹਿਬ ਦੇ। ਤੇ ਉਸ ਤੋਂ ਬਾਅਦ ਆਪਾਂ ਦਰਸ਼ਨ ਕੀਤੇ ਜਾ ਕੇ ਜੀ ਪਟਨਾ ਸਾਹਿਬ, ਤੇ ਪਟਨਾ ਸਾਹਿਬ ਤੋਂ ਬਾਅਦ ਆਪਾਂ ਦਰਸ਼ਨ ਕੀਤੇ ਆ ਹਜੂਰ ਸਾਹਿਬ ਦੇ। ਤੇ ਹਜੂਰ ਸਾਹਿਬ ਤੋਂ ਦਰਸ਼ਨ ਆਪਾਂ ਬਾਅਦ ਚ ਕੀਤੇ ਆ ਕੇ ਜੀ ਅਨੰਦਪੁਰ ਸਾਹਿਬ ਦੇ। ਪੰਜੋ ਤਖਤ ਆਪਣੇ ਪੂਰੇ ਹੋ ਗਿਆ ਜੀ, ਪੂਰੀ ਸਫਲ ਯਾਤਰਾ ਰਹੀ ਆ ਆਪਣੀ। ਤੇ ਮਾਲਕ ਦਾ ਬਹੁਤ ਸ਼ੁਕਰ ਆ ਜੀ ਜਿਨ੍ਹਾਂ ਨੇ ਆਪਾਂ ਨੂੰ ਇੰਨਾ ਕੋਲੇ ਤੇ ਚਰਨੀ ਲਾ ਕੇ ਬਿਠਾਇਆ ਹੈਗਾ ਜੀ, ਕਿਉਂਕਿ ਤੁਹਾਨੂੰ ਪਤਾ ਹੀ ਆ ਨਾ, ਲੋਕ ਬਹੁਤ ਤਰਸਦੇ ਆ ਜੀ ਪੰਜੋ ਤਖਤਾਂ ਦੀ ਯਾਤਰਾ ਕਰਨ ਵਾਸਤੇ। ਤੇ ਆਪਣੀ ਬਹੁਤ ਛੋਟੀ ਉਮਰ ਦੇ ਵਿੱਚ ਆਪਾਂ ਪੰਜ ਤਖਤ ਦੀ ਯਾਤਰਾ ਕਰ ਲਈਏ ਜੀ। ਤੇ ਅੱਜ ਤੁਹਾਨੂੰ ਦੱਸ ਦਈਏ ਜੀ ਤੇ ਅੱਜ ਆਪਾਂ ਵੀਡੀਓ ਕਿਉਂ ਸ਼ੁਰੂ ਕੀਤੀ ਹੋਈ ਆ। ਤੇ ਪਿਛਲੇ ਦਿਨਾਂ 'ਚ ਹੀ ਆਪਣੇ ਪਿੰਡ ਦੇ ਵਿੱਚ ਨਗਰ ਕੀਰਤਨ ਸੀਗਾ ਜੀ। ਜਦੋਂ ਆਪਾਂ ਅਨੰਦਪੁਰ ਸਾਹਿਬ ਤੋਂ ਮੁੜ ਕੇ ਆਏ ਸੀਗੇ, ਉਦੋਂ ਆਪਣੇ ਪਿੰਡ ਦੇ ਵਿੱਚ ਨਗਰ ਕੀਰਤਨ ਸੀਗਾ ਜੀ, ਉਹਦੇ ਦੂਜੇ ਦਿਨ ਹੀ ਉਨੱਤੀ ਤਰੀਕ ਦਾ। ਤੇ ਉਹਦੀ ਆਪਾਂ ਬਣਾਈ ਸੀਗੀ ਵੀਡੀਓ, ਤੇ ਬਾਹਲੀ ਕੁਝ ਖਾਸ ਆਪਣੇ ਕੋਲ ਵੀਡੀਓ ਬਣੀ ਨਹੀਂ ਸੀਗੀ ਉਹਦੇ ਨਗਰ ਕੀਰਤਨ ਦੀ। ਤੇ ਆਪਾਂ ਸੋਚਿਆ ਵੀ ਚੱਲ ਅੱਜ ਥੋੜੀ ਮੋਟੀ ਬਣਾ ਕੇ ਕੁਝ ਪਹਿਲਾਂ ਵਾਲੀ ਚੱਕ ਕੇ ਤੇ ਸਾਰਾ ਇਕੱਠਾ ਕਰਕੇ ਬਲੌਗ ਤੁਹਾਡੇ ਸਾਹਮਣੇ ਪੇਸ਼ ਕਰ ਦਾਂਗੇ ਜੀ। ਤੇ ਆਹ ਤੁਸੀਂ ਨਗਰ ਕੀਰਤਨ ਦੇਖ ਲਓ ਜੀ ਆਪਣੇ ਪਿੰਡ ਦਾ। ਤੇ ਆਪਾਂ ਤਿੰਨ ਚਾਰ ਸਾਲਾਂ ਬਾਅਦ ਨਗਰ ਕੀਰਤਨ ਦੇਖਿਆ ਜੀ ਆਪਣੇ ਪਿੰਡ ਦਾ। ਤੁਸੀਂ ਪਹਿਲਾਂ ਨਗਰ ਕੀਰਤਨ ਦੇਖ ਲਓ ਜੀ।
ਬੋਲੇ ਸੋਨਿਹਾਲ।
ਅੱਜ ਸਵੇਰ ਦੀ ਜੀ ਸਾਰਿਆਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ। ਆਸ ਕਰਦਾ ਸਾਰੇ ਜਣੇ ਠੀਕ ਠਾਕ ਹੋਵੋਗੇ ਤੇ ਆਪਾਂ ਵੀ ਬਿਲਕੁਲ ਠੀਕ ਹਾਂ ਜੀ, ਤੁਹਾਡੀਆਂ ਦੁਆਵਾਂ ਤੇ ਉਸ ਮਾਲਕ ਦੀ ਕਿਰਪਾ ਦੇ ਨਾਲ। ਆ ਦਿਨ ਹੈਗਾ ਜੀ ਅੱਜ ਸੋਮਵਾਰ ਤੇ ਤਰੀਕ ਹੈਗੀ ਅੱਜ ਉਨੱਤੀ ਦਸੰਬਰ। ਤੇ ਅੱਜ ਹੈਗੇ ਸੀ ਪਿੰਡ ਸੇਮਾ ਕਲਾਂ ਦੇ ਵਿੱਚ। ਤੁਹਾਨੂੰ ਪਤਾ ਹੀ ਹੈ ਨਾ ਆਪਣਾ ਪਿੰਡ ਸੇਮਾ ਕਲਾਂ ਹੈਗਾ ਜੀ। ਤੇ ਆਪਣੇ ਪਿੰਡ ਸੇਮਾ ਕਲਾਂ ਦੇ ਵਿੱਚ ਨਗਰ ਕੀਰਤਨ ਨਿਕਲ ਰਿਹਾ ਜੀ। ਤੇ ਨਗਰ ਕੀਰਤਨ ਨਿਕਲ ਰਿਹਾ, ਆਪਾਂ ਇਹ ਨਗਰ ਕੀਰਤਨ ਪੂਰੇ ਤਿੰਨ ਸਾਲਾਂ ਬਾਅਦ ਦੇਖ ਰਹੇ ਹਾਂ। ਤੁਹਾਨੂੰ ਪਤਾ ਆਪਾਂ ਵੀਡੀਓ ਬਣਾਉਂਦੇ ਸੀਗੇ ਜੀ, ਘਰੋਂ ਬਾਹਰ ਹੀ ਰਹਿੰਦੇ ਸੀਗੇ, ਤੇ ਤਾਂ ਕਰਕੇ ਆਪਾਂ ਘਰੇ ਆਉਂਦੇ ਨਹੀਂ ਸੀਗੇ ਤੇ ਨਗਰ ਕੀਰਤਨ ਦੇਖਦੇ ਨਹੀਂ ਸੀਗੇ। ਆਪਣੇ ਮੁਹੱਲੇ ਤੋਂ ਜੀ ਤੇ ਨਗਰ ਕੀਰਤਨ ਦਾ ਪਹਿਲਾ ਠਰਾ ਹੈਗਾ ਜੀ। ਤੇ ਇਹ ਹੈਗਾ ਜੀ ਚੁਬਾਰਾ ਸਾਹਿਬ ਬੋਲਿਆ ਜਾਂਦਾ ਜੀ ਇਹਨੂੰ। ਤੇ ਇਹਦੇ ਵਿੱਚ ਸਕੂਲ ਹੈ ਜੀ ਇੱਕ, ਤੇ ਸਕੂਲ ਦਾ ਨਾਮ ਹੈਗਾ ਜੀ ਬਾਬਾ ਵਧਾਵਾ ਸਿੰਘ ਜੀ ਵਿੱਦਿਆ ਕੇਂਦਰ। ਇਹ ਉਹੀ ਹੈ ਜੀ ਡੇਰਾ ਬਾਬਾ ਰੂਮੀ ਵਾਲੇ ਦੀ, ਉਹਨਾਂ ਦਾ ਸਕੂਲ ਹੈ ਜੀ ਇਹ।
ਤੇ ਇੱਥੇ ਲੰਗਰ ਲੱਗਦਾ ਗਾ ਜੀ, ਜਦੋਂ ਨਗਰ ਕੀਰਤਨ ਨਿਕਲਦਾ ਗਾ ਤੇ ਲੰਗਰ ਲੱਗਦਾ ਗਾ ਜੀ ਸਮੋਸਿਆਂ ਦਾ। ਵਾਹਿਗੁਰੂ ਵਾਹਿਗੁਰੂ। ਜੋ ਬੱਚੇ ਕੀਰਤਨ ਕਰ ਰਹੇ ਨੇ, ਇਸੇ ਸਕੂਲ ਦੇ ਬੱਚੇ ਕੀਰਤਨ ਕਰ ਰਹੇ ਨੇ ਜੀ। ਇੱਥੇ ਕੀਰਤਨ ਦੀ ਸਿੱਖਿਆ ਵੀ ਦਿੱਤੀ ਜਾਂਦੀ ਹੈ ਇਸ ਸਕੂਲ ਦੇ ਵਿੱਚ। ਤੇ ਬਾਬਿਆਂ ਦਾ ਸਕੂਲ ਹੈ ਜੀ, ਉਹੀ ਡੇਰਾ ਬਾਬਾ ਰੂਮੀ ਵਾਲਿਆਂ ਦਾ। ਤੇ ਸੰਗਤਾਂ ਸੰਗਤਾਂ ਦਾ ਬਹੁਤ ਇਕੱਠ ਹੈ ਜੀ। ਮੈਂ ਕਦੇ ਦੇਖਿਆ ਨਹੀਂ ਇੰਨਾ ਇਕੱਠ, ਪਰ ਐਤਕੀ ਵਾਰੀ ਬਹੁਤ ਇਕੱਠ ਹੈ ਜੀ। ਵੱਡੇ ਵੀਰੇ, ਫੋਨ ਫੜੀ ਯਾਰ, ਬਣਾਈ ਵੀਡੀਓ ਫੋਨ।
ਵਿਆਹਾਂ ਦੇ ਵਿੱਚ ਜਾਂਦੇ ਆ ਤੇ ਵਿਆਹ ਦੇ ਵਿੱਚ।
ਤੇ ਨਗਰ ਕੀਰਤਨ ਤੋਂ ਬਾਅਦ ਜੀ ਤੇ ਇਹ ਆਪਣਾ ਅੱਜ ਦਾ ਵਲੌਗ ਹੀ ਹੈ ਜੀ। ਤੇ ਆਪਾਂ ਅੱਜ ਬੱਚਿਆਂ ਨਾਲ ਖੇਡ ਰਹੇ ਸੀਗੇ ਜੀ, ਤੇ ਬੱਚੇ ਬੋਕਰ ਫੇਰ ਰਹੇ ਸੀਗੇ ਜੀ। ਆਪਣੀ ਭਤੀਜੀ ਹੈ ਜੀ ਇਹ, ਨਾਮ ਹੈਗਾ ਏਕਨੂਰ ਕੌਰ, ਤੇ ਇਹ ਆਪਣੀ ਪਿਆਰੀ ਜੀ ਭਤੀਜੀ ਹੈ ਆਪਣੇ ਵੱਡੇ ਬਾਈ ਦੀ ਗੁੜੀਆ। ਮੈਂ ਇਹਨੂੰ ਅਕਸਰ ਦੇਖਦਾ ਹੀ ਹੁੰਨਾ ਗਾ ਜੀ, ਤੇ ਜਦੋਂ ਮੈਂ ਘਰੇ ਆਇਆ ਹੋਇਆਗਾ ਤੇ ਉਹਦੇ ਦੀ ਚੱਕ ਲੈਂਦੀ ਹੈ ਬੋਕਰ ਜੀ, ਭਾਬੀ ਜੀ ਤੋਂ ਬੋਕਰ ਫੜ ਲੈਂਦੀ ਹੈ ਤੇ ਬੋਕਰ ਵਿਹੜੇ ਦੇ ਵਿੱਚ ਆਪ ਹੀ ਮਾਰਦੀ ਫਿਰਦੀ ਹੁੰਦੀ ਆ। ਤੇ ਆਹ ਤੁਸੀਂ ਦੇਖ ਲਓ ਜੀ ਇਹਨੂੰ। ਪਹਿਲਾਂ ਤਾਂ ਇੱਧਰ ਕੰਮ ਦੇਖ ਲਓ ਜੀ, ਚੱਲ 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 ਚੱਲ, ਮਾਰ ਬੋਕਰ ਮਾਰ, ਮਾਰ ਦੇਂਗੀ ਸ਼ਾਮ ਤੱਕ ਹੈ। ਇਹ ਆਪਣੀ ਪਿਆਰੀ ਜੀ ਭਤੀਜੀ ਹੈ ਜੀ, ਏਕਨੂਰ ਕੌਰ ਏਕੂ। ਸਤਿ ਸ੍ਰੀ ਅਕਾਲ। ਸਤਿ ਸ੍ਰੀ ਅਕਾਲ ਬੁਲਾ ਪਹਿਲਾਂ। ਸਤਿ ਸ੍ਰੀ ਅਕਾਲ ਕਹਿ, ਸਤਿ ਸ੍ਰੀ ਅਕਾਲ ਕਹਿ, ਸਤਿ ਸ੍ਰੀ ਅਕਾਲ ਕਹਿ, ਸਤਿ ਸ੍ਰੀ ਅਕਾਲ ਕਹਿ, ਸਤਿ ਸ੍ਰੀ ਅਕਾਲ ਐ ਕਹਿ, ਸਤਿ ਸ੍ਰੀ ਅਕਾਲ,
ਸਤਿ ਸ੍ਰੀ ਅਕਾਲ।
ਸਤਿ ਸ੍ਰੀ ਅਕਾਲ ਜੀ, ਸਤਿ ਸ੍ਰੀ ਅਕਾਲ।
ਸਤਿ
ਹਾਂ, ਸਤਿ ਸ੍ਰੀ ਅਕਾਲ। ਤੂੰ ਮੈਂ ਇੱਧਰ ਆ ਜਾ, ਤੂੰ ਵੀ ਕਹਿ ਸਤਿ ਸ੍ਰੀ ਅਕਾਲ।
ਸ੍ਰੀ ਅਕਾਲ।
ਤੇ ਆ ਵਾਲ ਨਹੀਂ ਧਵਾਏ, ਵਾਲ ਨਹੀਂ ਧਵਾਏ,
ਤੋਰੀ ਨਹੀਂ।
ਧੋਂਦੇ ਨਹੀਂ? ਕੌਣ ਨਹੀਂ ਧੋਂਦਾ?
ਅੰਮੇ।
ਮੰਮੀ ਧੋਂਦੇ ਨਹੀਂ? ਚੱਲ ਉਹ ਪਾਣੀ ਗਰਮ ਪਿਆ ਨਾ, ਹਨਾ? ਚੱਲ ਕੱਪੜੇ ਲਾ ਪਹਿਲਾਂ, ਨਹਾਉਣੇ ਆਪਾਂ। ਜਾ ਲਾ ਲਾ ਕੱਪੜੇ ਜਾ ਕੇ। ਇਹ ਵਿਚਾਰੀ ਤੜਕੇ ਉੱਠ ਕੇ ਬੋਕਰ ਚੱਕ ਲੈਂਦੀ ਆ ਤੇ ਸਾਰੇ ਵਿਹੜੇ 'ਚ ਮਾਰਦੀ ਫਿਰਦੀ ਹੁੰਦੀ ਆ ਬੋਕਰ ਵਿਚਾਰੀ। ਤੇ ਸੱਚ ਆਹ ਜਿਹੜੇ ਆਪਣੇ ਸਰਟੀਫਿਕੇਟ ਜੇ ਸੀਗੇ ਨਾ ਜੀ, ਸਰਟੀਫਿਕੇਟ ਆਪਾਂ ਨੂੰ ਦਿੱਤੇ ਸੀਗੇ ਜੀ ਅੰਡਾਮਾਨ ਨਿਕੋਬਾਰ ਤੋਂ, ਤੇ ਅੱਜ ਆਪਾਂ ਨੂੰ ਉਹਨਾਂ ਨੂੰ ਲੈਮੀਨੇਸ਼ਨ ਕਰਵਾ ਕੇ ਲਿਆਏ ਆ, ਫਰੇਮ 'ਚ ਜੜਵਾ ਕੇ ਲਿਆਏ ਆ। ਯਾਦਗਾਰੀ ਜੀ ਰਹਿ ਜਾਂਦੀ ਆ, ਜੇ ਕੋਈ ਘਰੇ ਬੰਦਾ ਆਉਂਦਾ ਹਨਾ ਆਪਾਂ ਨੂੰ ਮਿਲਣ ਵਾਸਤੇ, ਤੇ ਜਦੋਂ ਸਾਹਮਣੇ ਫੋਟੋਆਂ ਲੱਗੀਆਂ ਦੇਖਦੀਆਂ ਤੇ ਵਧੀਆ ਲੱਗਦਾ ਹਨਾ, ਵੀ ਵਧੀਆ ਪ੍ਰੋਫੈਸ਼ਨਲ ਜਿਹਾ ਕੰਮ ਲੱਗਦਾ ਹੈਗਾ। ਤੇ ਆਪਾਂ ਤੁਹਾਨੂੰ ਫੋਟੋ ਵੀ ਦਿਖਾਉਣੇ, ਆਪਣੀਆਂ ਅੰਦਰ ਫੋਟੋਆਂ ਲਾਈਆਂ ਹੋਈਆਂ ਨੇ ਸਾਰੀਆਂ, ਤੇ ਉਹ ਹਜੇ ਲਾਈਆਂ ਨਹੀਂ ਹੋਈਆਂ ਜਿਹੜੇ ਆਪਣੇ ਸਰਟੀਫਿਕੇਟ ਦੇ ਬਣਵਾ ਕੇ ਲਿਆਏ ਆ, ਤੇ ਉਹ ਵੀ ਆਪਾਂ ਲਾਵਾਂਗੇ। ਤੇ ਜਿਹੜੀਆਂ ਪਹਿਲਾਂ ਆਪਣੀਆਂ ਫੋਟੋਆਂ ਸੀਗੀਆਂ ਆਪਾਂ ਨੂੰ ਸਮਾਨ ਵਜੋਂ ਦਿੱਤੀਆਂ ਸੀਗੀਆਂ ਜੀ, ਬਿੱਟੂ ਬਾਈ ਕੇ ਪਿੰਡੋਂ ਦਿੱਤੀਆਂ ਸੀਗੀਆਂ, ਤੇ ਉਹ ਵੀ ਆਪਾਂ ਲਵਾਤੀਆਂ। ਤੇ ਇੱਕ ਆਪਾਂ ਨੂੰ ਬਾਈ ਨੇ ਸਕੈਚ ਬਣਾ ਕੇ ਦਿੱਤਾ ਸੀਗਾ, ਤੇ ਉਹ ਵੀ ਆਪਾਂ ਅੰਦਰ ਲਾਤਾ ਹੈਗਾ ਜੀ। ਤੇ ਉਹ ਤੁਹਾਨੂੰ ਦਿਖਾਉਣੇ ਆ ਕਿੱਦਾਂ ਦਾ ਲਾਇਆ। ਆ ਕੇਰਾ ਇੱਧਰ ਐਦਾਂ ਜੇ ਕਰਕੇ ਲਾਤੇ ਆਪਾਂ ਜੀ, ਕਿਉਂਕਿ ਤੁਹਾਨੂੰ ਪਤਾ ਆਪਣਾ ਥੋੜਾ ਘਰ ਛੋਟਾ ਹੀ ਆ ਹਜੇ, ਤੇ ਚਲੋ ਆਪਣੀ ਜ਼ਿੰਦਗੀ ਇਹਦੇ ਵਿੱਚ ਲੰਘੀ ਜਾਂਦੀ, ਤੇ ਆਪਣੇ ਵਾਸਤੇ ਤਾਂ ਬਹੁਤ ਵੱਡਾ ਘਰ ਆ। ਤੇ ਆਪਾਂ ਹਜੇ ਪਾਉਣਾ ਗਾ ਘਰ, ਤੇ ਕੇਰਾ ਆਪਾਂ ਇੱਧਰ ਜੇ ਕਰਕੇ ਲਾਤੀਆਂ, ਤੇ ਉੱਧਰ ਆਪਣਾ ਇਕੱਲਿਆਂ ਦਾ ਕਮਰਾ ਪਾਉਣਾ ਇੱਕ, ਜਿਹਦੇ ਵਿੱਚ ਆਪਣਾ ਹੀ ਰਾਜ ਹੋਊਗਾ, ਤੇ ਉਹਦੇ ਵਿੱਚ ਸਾਰੀਆਂ ਫੋਟੋਆਂ ਵਧੀਆ ਕਰਕੇ ਲਾ ਦਾਂਗੇ ਆਪਾਂ। ਤੇ ਆਹ ਅੱਜ ਬਣਾ ਕੇ ਲਿਆਇਆ ਸੀਗਾ ਸਰਟੀਫਿਕੇਟ ਜੀ, ਆ ਇੱਧਰ ਰੱਖੇ ਹੋਏ ਆ ਕੇਰਾ, ਤੇ ਇਹਨਾਂ ਨੂੰ ਵੀ ਕਿਸੇ ਪਾਸੇ ਜੜ ਦਾਂਗੇ। ਜਦੋਂ ਉੱਧਰ ਆਪਾਂ ਕਮਰਾ ਪਾ ਲਿਆ, ਵਧੀਆ ਕੰਪਲੀਟ ਹੋ ਗਿਆ ਆਪਣਾ ਘਰ, ਤੇ ਸਾਰੀਆਂ ਫੋਟੋਆਂ ਫਾਟੋਆਂ ਜਿਹੜੀਆਂ ਉੱਧਰ ਲਾ ਦਾਂਗੇ ਆਪਾਂ। ਤੇ ਹੁਣ ਨਹਾ ਧੋ ਕੇ ਆਪਾਂ ਜੀ ਕ੍ਰਿਕਟ ਖੇਡਣ ਆ ਗਏ ਆ ਜੀ। ਖੇਡੀਏ ਮੁੰਡਿਓ?
ਚਲੋ ਜੀ, ਚਲੋ
ਬੜੇ ਤਾਂ ਫੋਨਾਂ 'ਚ ਬੈਠੇ ਹੋ, ਲੱਛਣ ਤਾਂ ਲੱਗਦੇ ਨੇ ਕ੍ਰਿਕਟ ਖੇਡਣ ਵਾਲੇ ਤੁਹਾਡੇ।
ਬੰਦ ਕਰ ਦਾਂਗੇ। ਫੋਨ ਵੀ ਚਲਾਉਣ ਵਾਲੇ ਆ।
ਚਲੋ ਮੰਗੋ ਫਿਰ ਬੰਦੇ, ਤੇ ਪਹਿਲਾਂ ਬੱਲਾ ਮੈਨੂੰ ਫੜਾ ਦਿਓ, ਹਨਾ?
ਹਾਂ ਹਾਂ, ਤੂੰ ਫੜ ਬੱਲੇ ਦਾ।
ਹਾਂ ਹਾਂ,
ਗ੍ਰਿਪ ਨਹੀਂ ਚੜੀ ਬੱਲੇ ਤੇ।
ਗ੍ਰਿਪ ਨਹੀਂ ਚੜੀ, ਛੱਡ ਦੇ, ਮੈਂ ਫੜਦਾ, ਫੜ ਲਿਆ ਉਹ ਮੈਂ।
ਚਲੋ ਹੁਣ ਮਾੜਾ ਮੋਟਾ ਕ੍ਰਿਕਟ ਖੇਡ ਲਈਏ ਹਨਾ ਜੀ, ਅੰਗ ਪੈਰ ਚੱਲ ਜੂਗਾ ਕਿ ਅੰਗ ਪੈਰ ਨਾਲ ਖੜ ਜੇ ਵੀ। ਕਾਫੀ ਚਿਰਾਂ ਤੋਂ ਆਪਾਂ ਸਾਈਕਲ ਹੀ ਚਲਾਈ ਜਾਂਦੇ ਆ ਤੇ ਖੇਡਣਾ ਵੀ ਜ਼ਰੂਰੀ ਆ। ਖੇਡ ਲਈਏ ਫਿਰ ਪੰਜ ਦਸ ਮਿੰਟ।
ਦੇਖੀ।
ਉਹ ਚਰਨੀ ਤੂੰ ਖੇਡਣਾ, ਚਰਨੀ ਕਿੱਧਰ ਗਿਆ ਓਏ? ਕਿੱਥੇ ਚਰਨੀ?
ਆਇਆ ਆਇਆ, ਸਿੱਧੀ ਪਾ ਚੱਲ। ਸ਼ਾਬਾਸ਼ ਸ਼ਾਬਾਸ਼, ਚੱਲ।
ਅੱਜ ਦੀ ਆਪਣੀ ਆਹ ਵੀਡੀਓ ਸੀਗੀ ਜੀ, ਕਿੱਦਾਂ ਦੀ ਲੱਗੀ ਸਾਰਿਆਂ ਨੂੰ ਤੇ ਕਮੈਂਟ ਕਰਕੇ ਜ਼ਰੂਰ ਦੱਸਿਓ। ਤੇ ਇੱਕ ਅੱਜ ਬੱਚੀ ਦਾ ਜਨਮ ਦਿਨ ਆ ਜੀ, ਬੱਚੀ ਦਾ ਨਾਮ ਹੈਗਾ ਗੁਰਮਿਹਰ ਕੌਰ ਤੇ ਬੱਚੀ ਦੇ ਜਨਮ ਦਿਨ ਦੀਆਂ ਬੱਚੀ ਨੂੰ ਬਹੁਤ ਵਧਾਈਆਂ ਜੀ ਤੇ ਬੱਚੀ ਦੇ ਸਾਰੇ ਪਰਿਵਾਰ ਨੂੰ ਬਹੁਤ ਵਧਾਈਆਂ ਜੀ। ਤੇ ਇੱਕ ਹੋਰ ਬੱਚੀ ਦਾ ਜਨਮ ਦਿਨ ਆ ਜੀ, ਬੱਚੀ ਦਾ ਨਾਮ ਹੈਗਾ ਗੁਰਕੀਰਤ ਕੌਰ ਤੇ ਇਹਨਾਂ ਦੇ ਪਰਿਵਾਰ ਨੂੰ ਵੀ ਬਹੁਤ ਵਧਾਈਆਂ ਤੇ ਬੱਚੀ ਨੂੰ ਵੀ ਬਹੁਤ ਬਹੁਤ ਵਧਾਈਆਂ ਹੋਣ ਜੀ ਜਨਮ ਦਿਨ ਦੀਆਂ। ਤੇ ਮਿਲਦੇ ਹਾਂ ਜੀ ਕੱਲ੍ਹ ਨੂੰ ਫਿਰ ਨਵੀਂ ਵੀਡੀਓ ਦੇ ਨਾਲ। ਤੇ ਵੀਡੀਓ ਕੱਲ੍ਹ ਨੂੰ ਆਪਾਂ ਮਾੜਾ ਮੋਟਾ ਕੁਛ ਆਪਣਾ ਸਾਈਕਲ ਦਾ ਕਰ ਲਾਂਗੇ ਜੀ ਤੇ ਬਾਕੀ ਆਪਣਾ ਜਿਹੜਾ ਪਿੰਡ ਹੈ ਜੀ, ਪਿੰਡ ਦੀ ਕੋਈ ਸੱਥ ਦੇਖ ਆਵਾਂਗੇ ਜਾ ਕੇ ਤੇ ਵਧੀਆ ਆਪਣਾ ਜਿਹੜਾ ਇੱਕ ਹੀ ਮਸ਼ਹੂਰ ਡਾਕਟਰ ਆ ਉਹ ਦੇਖ ਆਵਾਂਗੇ ਜਾ ਕੇ ਤੇ ਹੋਰ ਜਿਹੜਾ ਖੂਹ ਵਗੈਰਾ ਹੈਗਾ ਆਪਣੇ ਪਿੰਡ ਦੇ ਵਿੱਚ ਉਹ ਦੇਖ ਆਵਾਂਗੇ ਜੀ। ਤੇ ਕੱਲ੍ਹ ਨੂੰ ਆਪਣੀ ਪਿੰਡ ਦੇ ਉੱਪਰ ਵੀਡੀਓ ਹੋਊਗੀ ਜੀ ਵੀ ਪਿੰਡ ਦੇ ਵਿੱਚ ਆਪਣੇ ਕੀ ਕੁਛ ਹੈਗਾ ਜੀ। ਤੇ ਮਿਲਦੇ ਹਾਂ ਫਿਰ ਕੱਲ੍ਹ ਨੂੰ ਨਵੀਂ ਵੀਡੀਓ ਦੇ ਨਾਲ ਜੀ। ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ।